ਪਿਛਲੇ ਦਿਨੀਂ ਪਿੰਡ ਜਗਤਪੁਰ ਜੱਟਾਂ ਵਿਖੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਬਾਬਾ ਸਾਹਿਬ ਡਾਕਟਰ ਅੰਬੇਦਕਰ ਅਤੇ ਡੇਰਾ ਬੱਲਾਂ ਦੇ ਗੱਦੀ ਨਸ਼ੀਨ ਇੱਕ ਸੌ ਅੱਠ ਸੰਤ ਨਿਰੰਜਨ ਦਾਸ ਮਹਾਰਾਜ ਅਤੇ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਦੀਆਂ ਫੋਟੋਆਂ ਵਾਲੀ ਫਲੈਕਸ ਦੀ ਬੇਅਦਬੀ ਹੋਈ ਸੀ, ਜਿਸ ਦੇ ਸਬੰਧ ਵਿੱਚ ਸ਼੍ਰੋਮਣੀ ਸ੍ਰੀ ਗੁਰੂ ਰਵਿਦਾਸ ਮੰਦਰ ਚੱਕ ਹਕੀਮ ਫਗਵਾੜਾ ਵਿਖੇ ਗੁਰੂ ਰਵਿਦਾਸ ਟਾਈਗਰ ਫੋਰਸ ਅਤੇ ਅੰਬੇਦਕਰ ਸੇਨਾ ਮੂਲ ਨਿਵਾਸੀ ਵੱਲੋਂ ਇਸ ਹਰਕਤ ਨੂੰ ਅੰਜਾਮ ਦੇਣ ਵਾਲੇ ਦੋਸ਼ੀਆਂ ਕੋਲੋਂ ਗੁਰੂ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਲਿਖਤੀ ਮੁਆਫੀ ਮੰਗਵਾਈ ਗਈ ਹੈ ਅਤੇ ਆਗੂਆਂ ਵੱਲੋਂ ਅਜਿਹੇ ਲੋਕਾਂ ਨੂੰ ਅੱਗੇ ਤੋਂ ਅਜਿਹੀ ਗਲਤੀ ਨਾ ਕਰਨ ਦੀ ਵੀ ਚੇਤਾਵਨੀ ਦਿੱਤੀ ਗਈ ਹੈ।
ਸਮੂਹ ਸਾਧ ਸੰਗਤ ਔਰ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰੂ ਰਵਿਦਾਸ ਜੀ, ਧੰਨ ਗੁਰੂ ਰਵਿਦਾਸ ਜੀ। ਸਾਡੇ ਵਿੱਚੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੀ ਅ, ਦਵਿੰਦਰ ਕੌਸ਼ਲ ਜੀ, ਮੈਂ ਜਦੋਂ ਉੱਥੋਂ ਜਗਤਪੁਰ ਜੱਟਾਂ ਤੋਂ ਤੁਰਿਆ, ਮੇਰਾ ਫਰਜ਼ ਸੀਗਾ ਵੀ ਆਪਾਂ ਚੱਕ ਹਕੀਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾ ਰਹੇ ਹਾਂ ਵੀ ਪ੍ਰਧਾਨ ਜੀ ਨੂੰ ਟੱਚ ਕਰ ਲਿਆ ਜਾਵੇ। ਪ੍ਰਧਾਨ ਜੀ ਦੀ ਸਿਹਤ ਖਰਾਬ ਸੀਗੀ, ਫਿਰ ਵੀ ਸਾਡੇ ਇੱਥੇ ਪਹੁੰਚੇ ਆ। ਔਰ ਗੁਰੂ ਰਵਿਦਾਸ ਟਾਈਗਰ ਫੋਰਸ ਤੋਂ ਸਾਡੇ ਪ੍ਰਧਾਨ ਜੀ ਜਸ ਮਾਨਾ ਜੀ, ਮੇਰੇ ਨਾਲ ਜਿਹੜੀ ਟੀਮ ਗਈ ਸੀਗੀ, ਸਾਡੇ ਜ਼ਿਲ੍ਹਾ ਪ੍ਰਧਾਨ ਧਰਮਵੀਰ ਗੋਲ ਜੀ, ਸਾਡੇ ਦਿਹਾਤੀ ਪ੍ਰਧਾਨ ਸਰਪੰਚ ਸਾਹਿਬ ਮਾਨ ਗਟਵਾ ਤੋਂ, ਸ਼ਹਿਰੀ ਪ੍ਰਧਾਨ ਦਾਨੀ ਭਾਜੀ ਸਾਡੇ ਸੰਤੋਖਪੁਰ ਤੋਂ। ਸਾਥੀਓ, ਆਪਾਂ ਤੁਹਾਡੇ ਪਿੰਡ ਵਿੱਚ ਗਏ ਸੀਗੇ, ਕਿਉਂਕਿ ਜਿੱਦਾਂ ਯਸ਼ ਭਾਈ ਨੇ ਤੁਹਾਨੂੰ ਦੱਸਿਆ ਵੀ ਜਿਹੜੇ ਸਤਿਗੁਰ ਰਵਿਦਾਸ ਮਹਾਰਾਜ ਜੀ ਨੂੰ ਮੰਨਣ ਵਾਲੇ ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਮੰਨਣ ਵਾਲੇ ਔਰ ਸਾਡੇ ਸੰਤ ਨਿਰੰਜਨ ਦਾਸ ਜੀ, ਸੰਤ ਸਰਵਨ ਦਾਸ ਜੀ, ਸਾਰੇ ਮਹਾਂਪੁਰਸ਼ਾਂ ਦੀ, ਸੰਤ ਬੱਲਾ ਵਾਲੇ ਦੇ ਸਾਰਿਆਂ ਦੀਆਂ ਫੋਟੋਆਂ ਤੁਸੀਂ ਦੇਖੀਆਂ ਉਸ ਪੋਸਟਰ ਵਿੱਚ ਸੀਗੀਆਂ। ਜਿੱਥੇ ਜਿੱਥੇ ਵੀ ਇਹ ਵੀਡੀਓ ਗਈ, ਉੱਥੇ ਉੱਥੇ ਜਿਹੜੇ ਸਾਰਿਆਂ ਦੇ ਜਿਹੜੇ ਹਿਰਦੇ ਆ ਉਹ ਵਲੂੰਧਰੇ ਗਏ ਆ, ਸਾਰਿਆਂ ਦੇ ਹਿਰਦੇ ਨੂੰ ਜਿਹੜੀ ਠੇਸ ਪਹੁੰਚੀ ਆ। ਇਹ ਚਾਹੇ ਗਲਤੀ ਤੁਸੀਂ ਪਿੰਡ ਤੌਰ ਤੇ ਕੀਤੀ, ਚਾਹੇ ਤੁਹਾਡੇ ਕੋਲ ਜਾਣੇ ਅਣਜਾਣੇ ਵਿੱਚ ਹੋਈ ਆ, ਪਰ ਜਿਹੜੀ ਸਾਡਾ ਜਿਹੜਾ ਯਾਨੀ ਕਿ ਅਹ, ਸਾਡੀ ਕਮਿਊਨਿਟੀ ਦਾ ਜਿਹੜਾ ਮੱਕਾ ਆ ਚੱਕ ਹਕੀਮ ਗੁਰਦੁਆਰਾ, ਗੁਰਦੁਆਰਾ ਅਹ, ਸ਼੍ਰੋਮਣੀ ਸ੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ, ਇਹਦੇ ਵਿੱਚ ਜਿਹੜੇ ਵੀ ਸਾਥੀ ਅੱਗੇ ਸੀਗੇ, ਪ੍ਰਧਾਨ ਜੀ ਇੱਦਾਂ ਹੀ ਜਿਹੜੇ ਸਾਥੀ ਉੱਥੇ ਵੀਡੀਓ ਵਿੱਚ ਆਏ ਆ ਉਹ ਅੱਗੇ ਆ ਜਾਣ ਔਰ ਉਹਨਾਂ ਕੋਲੋਂ ਜਿਹੜੀ ਗੁਰੂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਨਾਲੇ ਤਾਂ ਉਹ ਲਿਖਤੀ ਮਾਫੀਨਾਮਾ, ਬਾਕੀ ਜਿੱਦਾਂ ਸਾਡੇ ਪ੍ਰਧਾਨ ਜੀ ਦਵਿੰਦਰ ਕੌਸ਼ਲ ਜੀ ਦਾ ਹੁਕਮ ਹੋਊਗਾ, ਆਦੇਸ਼ ਹੋਊਗਾ, ਉਸ ਹਿਸਾਬ ਨਾਲ ਜਿਹੜੀ ਅਗਲੀ ਕਾਰਵਾਈ ਉਹ ਕੀਤੀ ਜਾਊਗੀ।
ਬੇਨਤੀ ਕਰ ਸਕਦਾ?
ਹਾਂਜੀ, ਬੇਨਤੀ ਕਰੋ।
ਬਸ ਆਪਣੀ ਵੀ ਆਪੇ ਬੇਨਤੀ ਕਰਨੀ ਹੈ।
ਧੰਨ ਧੰਨ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ। ਜਾਣੇ ਅਣਜਾਣੇ ਵਿੱਚ ਦਿਲੋਂ ਲਾ ਕੇ ਕੋਈ ਗਲਤੀ ਨਹੀਂ ਕੀਤੀ। ਅਗਰ ਜੇ ਕੋਈ ਗਲਤੀ ਹੋ ਗਈ ਤਾਂ ਅਸੀਂ ਭੁੱਲਣਹਾਰ ਹਾਂ, ਤੁਸੀਂ ਬਖਸ਼ਣਹਾਰ।
ਇਸ ਬਾਰੇ ਦੋ ਮਿੰਟ ਸਾਡੇ ਪ੍ਰਧਾਨ ਦਵਿੰਦਰ ਕੁਲਥਮ ਜੀ ਤੇ
ਦੇਖੋ, ਇਹ ਗੱਲ ਇਸ ਤਰ੍ਹਾਂ ਹੈ ਕਿ ਆਪਾਂ ਪਿੰਡ ਦੇ ਵਿੱਚ ਰਲ ਮਿਲ ਕੇ ਰਹਿੰਦੇ ਹਾਂ। ਮਹਾਂਪੁਰਸ਼ ਇਕੱਲੇ ਇੱਕ ਕਮਿਊਨਿਟੀ ਦੇ ਨਹੀਂ ਹੁੰਦੇ, ਇਹ ਸਾਰਾ ਸਾਂਝ ਦਾ ਸਥਾਨ ਆ। ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆ ਤੇ ਆਪਾਂ ਸਾਰੀਆਂ ਧਰਮਾਂ ਦਾ ਆਪਾਂ ਸਤਿਕਾਰ ਕਰਦੇ ਹਾਂ। ਸੋ ਥੋੜਾ ਜਿਹਾ ਇਸ ਚੀਜ਼ ਨੂੰ ਧਿਆਨ ਰੱਖਣਾ ਚਾਹੀਦਾ। ਜਦੋਂ ਸ਼ੁਰੂ 'ਚ ਇਹ ਗੱਲ ਹੋਈ ਸੀ ਤੇ ਗੱਲ ਤੇ ਉਦੋਂ ਹੀ ਤੁਹਾਨੂੰ ਇਸ ਚੀਜ਼ ਦੀ ਸੌਰੀ ਫੀਲ ਕਰ ਲੈਣਾ ਚਾਹੀਦਾ ਸੀ, ਇੰਨੀ ਵੱਡੀ ਗੱਲ ਨਾ ਹੁੰਦੀ। ਪਰ ਚਲੋ, ਅੱਜ ਸੁਣਿਆ ਕਿ ਕਾਫੀ ਕੋਈ ਗੱਲ ਵਧੀ ਵੀ ਆ, ਪਰ ਇਹ ਬੜੀ ਵਧੀਆ ਨਤੀਜੇ ਤੇ ਤੁਸੀਂ ਆਏ ਆ ਵੀ ਜੇ ਗਲਤੀ ਹੋਈ ਹੈ ਤਾਂ ਅਸੀਂ ਗਲਤੀ ਦੀ ਖਿਮਾ ਜਾਚਨਾ ਕਰਨ ਵਾਸਤੇ ਆਏ ਆ। ਤੇ ਅੱਗੇ ਤੋਂ ਜਿਹੜਾ ਇਹ ਚੀਜ਼ ਦੀ ਅਸੀਂ ਤੁਹਾਡੇ ਤੋਂ ਆਸ਼ਵਾਸਨ ਲੈਣਾ ਚਾਹੁੰਦੇ ਵੀ ਗਾਂਹ ਤੋਂ ਇਹ ਚੀਜ਼ ਗਲਤੀ ਨਾ ਹੋਵੇ। ਤੁਸੀਂ ਪਿੰਡ ਦੇ ਮੋਹਤਬਾਰ ਵਾਂ, ਅੱਗੇ ਹੋਣ ਵਾਲੇ ਆ, ਆਪਾਂ ਉਮਰ ਦਰਾਜ ਬੰਦੇ ਆ, ਕੋਈ ਇੱਦਾਂ ਬੱਚੇ ਕਰ ਲੈਣ ਤੇ ਗੱਲ ਵੱਖਰੀ ਆ। ਤੇ ਇਸ ਚੀਜ਼ ਦਾ ਗਾਹਾਂ ਤੋਂ ਤੁਸੀਂ ਵੀ ਧਿਆਨ ਰੱਖਣਾ। ਤੇ ਇੱਕ ਤੁਸੀਂ ਗਲਤੀ ਤਾਂ ਮੰਨ ਹੀ ਲਈ ਆ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ। ਇੱਕ ਕਾਗਜ਼ ਤੇ ਲਿਖਣ ਦਾ ਮਕਸਦ ਸਿਰਫ ਇੰਨਾ ਹੈ, ਤੁਹਾਡੀ ਕੋਈ ਗਾਂਹ ਲਈ ਉਸ ਕਾਗਜ਼ ਦੀ ਗੁਰੂ ਘਰ ਵਿੱਚ ਸਾਡੇ ਕੋਲ ਕਾਗਜ਼ ਰਹੇਗਾ, ਕਿਸੇ ਕੋਲ ਜਾਏਗਾ ਨਹੀਂ। ਉਹਦੇ ਵਿੱਚ ਇਹ ਲਿਖਣਾ ਜਾਣਾ ਕਿ ਦੋਨਾਂ ਧਿਰਾਂ ਦਾ ਅੱਜ ਆਪਸ ਵਿੱਚ ਭਾਈਚਾਰਕ ਤੌਰ ਤੇ ਫੈਸਲਾ ਹੋ ਗਿਆ, ਕੋਈ ਤੁਹਾਡੀ ਗਾਹਾਂ ਤੋਂ ਰੰਜਿਸ਼ ਨਹੀਂ, ਨਾ ਉਹ ਧਿਰ ਨਾ ਤੁਹਾਡੀ ਧਿਰ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ।
ਜੈ ਗੁਰਦੇਵ, ਧੰਨ ਗੁਰਦੇਵ। ਅੱਜ ਅੰਬੇਡਕਰ ਸੈਨਾ ਮੂਲ ਨਿਵਾਸੀ ਦੀ ਸਾਰੀ ਟੀਮ ਪਿੰਡ ਜਗਤਪੁਰ ਜੱਟਾਂ ਵਿੱਚ ਗਏ ਸੀਗੇ, ਜਿੱਥੇ ਦੀ ਇੱਕ ਵੀਡੀਓ ਜਿਹੜੀ ਇੱਕ ਫਲੈਕਸ ਉੱਪਰ ਕੁਝ ਬੰਦੇ ਤਾਸ਼ ਖੇਡ ਰਹੇ ਸੀਗੇ, ਉਹਦੇ ਵਿੱਚ ਸਤਿਗੁਰ ਰਵਿਦਾਸ ਮਹਾਰਾਜ ਜੀ ਦੀ ਫੋਟੋ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਫੋਟੋ ਔਰ ਆਪਣੇ ਸੰਤ ਨਿਰੰਜਨ ਦਾਸ ਮਹਾਰਾਜ ਜੀ ਦੀ ਫੋਟੋ, ਸੰਤ ਬੱਲਾ ਵਾਲੇ ਮਹਾਂਪੁਰਸ਼ਾਂ ਦੀਆਂ ਫੋਟੋਆਂ ਸੀਗੀਆਂ। ਜਦੋਂ ਅਸੀਂ ਉਹ ਵੀਡੀਓ ਦੇਖੀ ਤਾਂ ਉਸ ਵੀਡੀਓ ਦੀ ਜਿਹੜੀ ਅ, ਜਿਹੜੀ ਉਹਦੀ ਜਾਣਕਾਰੀ ਅਸੀਂ ਇਕੱਠੀ ਕੀਤੀ ਤਾਂ ਉਹ ਜਿਹੜੇ ਪਿੰਡ ਜਗਤਪੁਰ ਜੱਟਾਂ ਦੇ ਵਾਸੀ ਸੀਗੇ, ਉਹਨਾਂ ਕੋ ਜਾਣੇ ਅਣਜਾਣੇ ਵਿੱਚ ਇਹ ਗਲਤੀ ਹੋਈ ਸੀਗੀ। ਅੱਜ ਉਹ ਜਿਹੜੇ ਵਿਅਕਤੀ ਸੀਗੇ, ਉਹਨਾਂ ਨੇ ਸਾਡੀ ਚਰਨ ਛੋਹ ਪ੍ਰਾਪਤ ਧਰਤੀ ਚੱਕ ਹਕੀਮ ਸ਼੍ਰੋਮਣੀ ਸ੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਵਿੱਚ ਆ ਕੇ ਜਿਹੜੀ ਉਹਨਾਂ ਕੋਲ ਜਾਣੇ ਅਣਜਾਣੇ ਵਿੱਚ ਗਲਤੀ ਹੋਈ ਸੀਗੀ, ਉਹਨਾਂ ਨੇ ਚੱਕ ਹਕੀਮ ਗੁਰਦੁਆਰੇ ਗੁਰੂ ਘਰ ਵਿੱਚ ਆ ਕੇ ਗੁਰੂ ਦੀ ਹਜ਼ੂਰੀ ਵਿੱਚ ਆਪਣੀ ਜਿਹੜੀ ਗਲਤੀ ਉਹ ਸਵੀਕਾਰ ਕੀਤੀ ਔਰ ਆਪਣੀ ਗਲਤੀ ਮੰਨੀ ਔਰ ਅੱਗੇ ਤੋਂ ਉਹਨਾਂ ਨੇ ਆਸ਼ਵਾਸਨ ਦਿੱਤਾ ਵੀ ਸਾਡੇ ਕੋਲ ਜਿਹੜੀ ਇਹ ਜਾਣੇ ਅਣਜਾਣੇ ਵਿੱਚ ਗਲਤੀ ਹੋਈ ਆ, ਅਸੀਂ ਉਸ ਦੀ ਮਾਫੀ ਮੰਗਦੇ ਆ ਔਰ ਅੱਗੇ ਤੋਂ ਐਸੀ ਗਲਤੀ ਨਹੀਂ ਹੋਊਗੀ। ਜੈ ਭੀਮ, ਜੈ ਭਾਰਤ, ਜੈ ਗੁਰੂ ਰਵਿਦਾਸ ਜੀ, ਧੰਨ ਗੁਰੂ ਰਵਿਦਾਸ ਜੀ।